ਖਬਰ chandigarh ਤੋਂ ਹੈ, ਜਿੱਥੇ ਪੁਲਿਸ ਸ਼ਹੀਦੀ ਯਾਦਗਾਰੀ ਦਿਵਸ ਦੇ ਮੌਕੇ ਕੈਪੀਟਲ ਕੰਪਲੈਕਸ ਵਿਖੇ ਹੋਏ ਸਮਾਗਮ ਦੌਰਾਨ ਡੀਜੀਪੀ ਸਾਗਰਪ੍ਰੀਤ ਹੁੱਡਾ ਅਤੇ ਹੋਰ ਅਧਿਕਾਰੀਆਂ ਨੇ ਸ਼ਹੀਦ ਪੁਲਿਸ ਮੁਲਾਜ਼ਮਾਂ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ। ਇਹ ਦਿਨ ਇੱਕ ਹਮਲੇ ਦੇ ਵਿੱਚ ਦਸ ਪੁਲਿਸ ਕਰਮਚਾਰੀਆਂ ਦੀ ਇਤਿਹਾਸਕ ਸ਼ਹਾਦਤ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ। ਪਿਛਲੇ ਸਾਲ ਦੌਰਾਨ ਦੇਸ਼ ਭਰ ਦੇ ਵਿੱਚ ਇੱਕ ਸੌ ਇਕਾਨਵੇਂ ਪੁਲਿਸ ਅਤੇ ਕੇਂਦਰੀ ਬਲਾਂ ਦੇ ਜਵਾਨਾਂ ਨੇ ਆਪਣੀਆਂ ਜਾਨਾਂ ਕੁਰਬਾਨ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚ chandigarh ਦੇ ਤਿੰਨ ਜਵਾਨ, ਹੈੱਡ ਕਾਂਸਟੇਬਲ ਜਿੰਦਰ ਸਿੰਘ, ਕਾਂਸਟੇਬਲ ਦਰ ਸਿੰਘ ਅਤੇ ਇੱਕ ਹੋਮਗਾਰਡ ਵਲੰਟੀਅਰ ਵੀ ਸ਼ਾਮਲ ਹੈ।
ਦੇ ਅਵਸਰ ਤੇ ਅਸੀਂ ਜਿਹੜੇ ਪੰਜ ਸ਼ਹੀਦ ਜਿਹੜੇ ਪੁਲਿਸ ਦੇ ਹੈਗੇ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਹਰ ਸਾਲ ਕੀ ਤਰ੍ਹਾਂ ਅਸੀਂ ਜਲੰਧਰ ਇਕੱਠੇ ਹੋਏ ਸੀ। ਸਟੇਟ ਲੈਵਲ ਫੰਕਸ਼ਨ ਇੱਥੇ ਆਰਗੇਨਾਈਜ਼ ਕੀਤਾ ਗਿਆ ਤੇ ਜਿਸ ਦੇ ਵਿੱਚ ਸਾਰੇ ਭਾਰਤ ਦੇ ਵਿੱਚ ਇੱਕ ਸੌ ਇਕਿਆਨਵੇਂ ਜਿਹੜੇ ਪੁਲਿਸ ਦੇ ਆਫੀਸਰਸ ਡਿਊਰਿੰਗ ਡਿਊਟੀ ਸ਼ਹੀਦ ਹੋਏ ਸੀ, ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਤੇ ਪੰਜਾਬ ਪੁਲਿਸ ਦੇ ਸ਼ਹੀਦ ਪਰਿਵਾਰਾਂ ਨੂੰ ਵੀ ਅਸੀਂ ਇੱਥੇ ਇਨਵਾਈਟ ਕੀਤਾ ਹੈਗਾ, ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ। ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ ਜਿਹੜੀ ਉਸ ਦੀ ਡਿਊਟੀ ਹੈਗੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ। Any questions, I would welcome.
Sir, drugs ਦੇ ਉੱਪਰ ਜਿਹੜਾ ਆਪਰੇਸ਼ਨ ਚੱਲਦੇ ਪਏ ਲਗਾਤਾਰ, ਉਹਦੇ ਵਿੱਚ ਕੁਝ ਨਵੀਂ ਇਨਪੁਟ ਆਈ ਹੋਵੇ?
ਦੇਖੋ ਜੀ, ਇਹ ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਕੈਂਪੇਨ ਸੀਗਾ ਸਾਡਾ, ਨਿਰੰਤਰ ਜਾਰੀ ਹੈ। ਜਿਹੜੀ ਇਸ ਵਾਰੀ ਸਾਡੀ ਰਿਕਵਰੀ ਹੈਗੀ, ਉਹ ਹਿਸਟੋਰੀਕਲੀ ਹਾਈ, ਸਾਡੀ ਤਕਰੀਬਨ ਤੇਰਾਂ ਸੌ ਤੋਂ ਕਿਲੋ ਤੋਂ ਵੱਧ ਹੈਰੋਇਨ ਅਸੀਂ ਰਿਕਵਰ ਕੀਤੀ ਹੈ ਤੇ ਇੱਕ ਕੋਆਰਡੀਨੇਟਿਡ ਮੈਨਰ ਦੇ ਵਿੱਚ ਬੀਐਸਐਫ ਦੇ ਨਾਲ, ਦੂਜੀ ਏਜੰਸੀਆਂ ਦੇ ਨਾਲ ਮਿਲ ਕੇ ਜਿਹੜੀ ਕ੍ਰਾਸ ਬਾਰਡਰ ਜਿਹੜੀ ਹੈਰੋਇਨ ਸਪਲਾਈ ਤੇ ਕਾਫੀ ਅੰਕੁਸ਼ ਪਾਇਆ ਗਿਆ। ਜਿਹੜੇ system, anti drone system Punjab police ਨੇ ਇੰਸਟਾਲ ਕੀਤੇ ਸੀ, ਉਹਨਾਂ ਦੇ ਨਾਲ ਨਾਲ ਬੀਐਸਐਫ ਤੇ ਫੌਜ ਦੇ ਆਪਣੇ ਵੀ ਜਿਹੜੇ ਸਿਸਟਮ ਹੈਗੇ, ਤੇ ਇੱਕ ਅ, ਅਸੀਂ ਦੇਖਿਆ ਕਾਫੀ ਇੱਕ ਪ੍ਰਭਾਵੀ ਤਰੀਕੇ ਨਾਲ ਅ, ਫਰਕ ਪਿਆ ਹੈ। ਤੇ at the same time point of sale ਤੇ ਜਿਵੇਂ ਮੁਹੱਲਿਆਂ 'ਚ ਜਾਂ ਪਿੰਡਾਂ ਦੇ ਵਿੱਚ ਜਿੱਥੇ ਸਾਡੀ ਸਾਡੀ ਜਿਹੜੀ ਸੇਫ ਪੰਜਾਬ ਹੈਲਪਲਾਈਨ ਇੱਕ ਬਹੁਤ ਹੀ ਕਾਮਯਾਬ ਸਟੈਪ ਸਾਬਿਤ ਹੋਈ ਹੈ ਤੇ ਲੋਕਾਂ ਦੀ ਇਨਪੁਟ ਤੇ ਤਕਰੀਬਨ ਅਸੀਂ ਅਠਵੰਜਾ ਸੌ ਐਫ ਆਈ ਆਰ ਦਰਜ ਕਰ ਚੁੱਕੇ ਹਾਂ। ਸਾਨੂੰ ਸੋਲਾਂ ਹਜ਼ਾਰ ਦੇ ਕਰੀਬ ਟਿਪਸ ਆਈਆਂ ਸੀ। ਸੋ ਇੱਕ ਇਹ ਇਹ ਇੰਡੀਆ ਦੇ ਵਿੱਚ ਹਾਈਐਸਟ ਜਿਹੜਾ ਕਨਵਰਸ਼ਨ ਰੇਸ਼ੀਓ ਹੈ। ਸੋ ਪੁਆਇੰਟ ਆਫ ਸੇਲ ਤੇ ਵੀ ਤੇ ਇਸ ਤੋਂ ਇਲਾਵਾ ਜਿਹੜੇ ਵੱਡੀ ਖੇਪਾਂ ਆਉਂਦੀਆਂ ਵਿੱਚੋਂ ਅ, ਸਾਡਾ ਫੋਕਸ ਬਿਗ ਫਿਸ਼ ਤੇ ਵੀ ਹੈਗਾ ਤੇ ਐਟ the same time ਜਿਹੜੇ ਪੈਡਲਰ ਜਿਹੜੇ ਅ, ਵੇਚਦੇ ਹੈਗੇ, ਅ, ਜਿਹੜੇ ਕੰਜ਼ਿਊਮਰਸ ਹੈਗੇ, ਉਹਨਾਂ ਦੇ ਪ੍ਰਤੀ ਸਾਡਾ ਰਿਫਾਰਮਿਸਟ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਸਟ੍ਰੈਟਜੀ ਹੈ, ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ, ਓਟ ਸੈਂਟਰਾਂ ਦੇ ਵਿੱਚ ਰੈਫਰ ਕਰਕੇ ਉਹਨਾਂ ਨੂੰ ਮੇਨ ਸਟ੍ਰੀਮ 'ਚ ਡੀ ਐਡਿਕਟ ਕਰਕੇ ਮੇਨ ਸਟ੍ਰੀਮ 'ਚ, ਇਹ ਵੀ ਨਾਲ ਹੀ ਨਾਲ ਇਹ ਵੀ ਐਫਰਟਸ ਚੱਲਦੇ ਪਏ।
ਸਰ,
ਸਰ, ਭ੍ਰਸ਼ਟਾਚਾਰ ਦੇ ਮਾਮਲੇ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਇੱਕ ਮੁਹਿੰਮ ਚੱਲ ਰਹੀ ਹੈ, ਲੇਕਿਨ ਡੀਆਈਜੀ ਹਰਚਰਨ ਭੁੱਲਰ ਤੋਂ ਸਾਢੇ ਸੱਤ ਕਰੋੜ ਰੁਪਇਆ ਕੈਸ਼, ਢਾਈ ਕਿਲੋ ਸੋਨਾ, ਕੀ ਸਾਡੀ ਵਿਜੀਲੈਂਸ ਨੂੰ ਇਸ ਬਾਰੇ ਪਤਾ ਨਹੀਂ ਸੀ ਕਿ ਇਹ ਅਫਸਰ ਇੰਨਾ ਕਰਪਟ ਸੀ?
ਦੇਖੋ, ਸਪੈਸੀਫਿਕ ਕੇਸ ਬਾਰੇ ਮੈਂ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਸਬ ਜੁਡਿਸ ਹੈਗਾ। ਅਦਰਵਾਈਜ਼ ਪੰਜਾਬ ਸਰਕਾਰ is totally committed towards anti corruption. ਸਾਡੀ ਜ਼ੀਰੋ ਟੋਲਰੈਂਸ ਹੈਗੀ ਤੇ ਬਹੁਤ ਸਾਰੇ ਜਿਹੜੇ ਆਫੀਸਰਸ ਅਸੀਂ ਡਿਸਮਿਸ ਵੀ ਕੀਤੇ ਹੈਗੇ ਤਿੰਨ ਸੌ ਗਿਆਰਾਂ ਦੇ ਵਿੱਚ, ਕਰਪਸ਼ਨ ਐਕਟ ਦੇ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਵੀ ਹੋਏ ਹੈਗੇ। ਕਿਉਂਕਿ ਆਪਣੇ ਵਿਜੀਲੈਂਸ ਚੀਫ ਵੀ ਇੱਥੇ ਹੈਗੇ, ਪਰਵਿਊ ਵਿਜੀਲੈਂਸ ਦਾ ਹੈਗਾ, ਪਰ ਪੰਜਾਬ ਵਿਜੀਲੈਂਸ ਬਹੁਤ ਜ਼ਿਆਦਾ ਐਕਟਿਵ ਹੈ, ਜਿਹੜੇ ਇਹਨਾਂ ਨੇ ਜਿਹੜੇ ਸਰਕਾਰੀ ਆਫੀਸਰਸ ਜਿਹੜੇ ਅਰੈਸਟ ਕੀਤੇ,
ਸਰ, ਕਈਆਂ ਦੇ ਕਰਪਸ਼ਨ ਦੇ ਪਰਚੇ ਦਰਜ ਹੋਣ ਦੇ ਬਾਵਜੂਦ ਐਕਟਿੰਗ ਪੋਸਟਿੰਗ ਤੇ ਹੈਗੇ ਆ, ਜਿੱਦਾਂ ਐਸਐਚਓ ਲੈਵਲ ਦੇ, ਡੀਐਸਪੀ ਲੈਵਲ ਦੇ ਪੋਸਟਿੰਗ ਤੇ ਹੀ ਪ੍ਰੈਜ਼ੈਂਟ ਹੈਗੇ ਆ ਅੱਜ ਦੀ ਡੇਟ 'ਚ।
ਉਹ ਅਸੀਂ ਰਿਵਿਊ ਕਰ ਲਾਂਗੇ ਜੀ, ਮਤਲਬ ਜਿਹੜੇ ਕੰਸਰਨਡ ਕਮਿਸ਼ਨਰ ਜਾਂ ਐਸਐਸਪੀਸ ਹੈਗੇ।
ਸਰ, ਯੁੱਧ ਨਸ਼ਾ ਵਿਰੁੱਧ ਦੇ ਲਈ ਕੋਈ ਨਵਾਂ formula, like in addition, what are the role of C C T V cameras?
C C T V cameras are quite useful. ਇੱਕ ਤੇ ਜਿਵੇਂ ਜਲੰਧਰ, ਜਿਵੇਂ under smart city project local government department ਨੇ ਜਿਹੜੇ ਕੀਤੇ ਸੀਗੇ ਪਿਛਲੇ ਦਿਨਾਂ, ਅਸੀਂ ਲੋਕਾਂ ਨੂੰ ਸਮਰਪਿਤ ਕੀਤਾ ਸੀ, ਤੇ ਉਸ ਤੋਂ ਜਿਵੇਂ ਮੈਨੂੰ ਯਾਦ ਹੈ ਜਿਹੜਾ ਗ੍ਰੇਨੇਡ ਅਟੈਕ ਹੋਇਆ ਸੀਗਾ, ਉਹਦਾ reconstruction of scene of crime ਬਹੁਤ ਛੇਤੀ ਹੋ ਗਿਆ ਸੀ। ਸੋ ਵੇਰੀਅਸ ਵੇਜ਼ ਸਿਮਿਲਰਲੀ, ਜਿਵੇਂ ਕਈ ਵਾਰੀ ਸਾਡੇ ਕੋਲ ਕੋਈ ਟਿਪ ਆਂਦੀ ਹੈ, ਸੋ ਉਹਨੂੰ ਜੇ ਅਸੀਂ ਵੈਰੀਫਾਈ ਕਰਨਾ ਹੁੰਦਾ ਹੈ ਤੇ ਸੀਸੀਟੀਵੀ ਫੁਟੇਜ ਤੋਂ ਸਾਨੂੰ ਕਾਫੀ ਹੈਲਪ ਮਿਲਦੀ ਹੈ। ਕੋਈ ਵਾਰਦਾਤ ਹੁੰਦੀ ਹੈ, ਸਨੈਚਿੰਗ ਹੁੰਦੀ ਹੈ, ਉਹਦੀ ਬੈਕਵਰਡ ਲਿੰਕੇਜ ਟਰੇਸ ਕਰਨ ਦੇ ਵਿੱਚ ਜਿਹੜੇ ਬੰਦੇ ਸੀਗੇ ਕਿੱਥੋਂ ਆਏ ਸੀ। ਸੋ ਸੀਸੀਟੀਵੀ ਨੂੰ ਤੇ ਅਸੀਂ ਇੱਕ ਫੋਰਸ ਮਲਟੀਪਲਾਇਰ ਸਮਝਦੇ।
ਸਰ, ਬਾਰਡਰ ਤੇ ਵੀ ਇੰਨੀ ਸਖਤੀ ਹੋਣ ਦੇ ਬਾਵਜੂਦ, ਸਟੇਟ 'ਚ ਵੀ ਇੰਨੀ ਸਖਤੀ ਹੈ, ਤੇ ਬਾਰਡਰ ਤੋਂ ਬਾਹਰ ਮਾਲ ਕਿੱਦਾਂ ਆ ਰਿਹਾ ਹੈ? ਡਰੱਗਸ ਵਗੈਰਾ ਸਾਰੀ ਆ ਰਹੀ ਹੈ ਲਗਾਤਾਰ।
ਦੇਖੋ ਜੀ, ਜਿਵੇਂ ਮੈਂ ਕਹਿੰਦਾ ਜੀ, ਇੱਥੇ ਪਾਕਿਸਤਾਨ ਇੱਕ ਪ੍ਰੋਕਸੀ ਵਾਰ ਸਾਡੇ ਨਾਲ ਲੜ ਰਿਹਾ ਹੈ, ਲੋ ਇੰਟੈਂਸਿਟੀ ਕਨਫਲਿਕਟ ਹੈ ਕਿ ਉਹ ਚਾਹੁੰਦਾ ਹੈ ਕਿ ਇੰਡੀਆ ਨੂੰ ਜਿਹੜਾ ਹੈਗਾ bleed India through a thousand cuts, ਕਿ ਇੱਦਾਂ ਉਹਨਾਂ ਦੀ ਨਿਰੰਤਰ ਕੋਸ਼ਿਸ਼ ਰਹਿੰਦੀ ਹੈ ਪਾਕਿ ਸਪੈਸ਼ਲੀ ਜਦੋਂ ਦਾ ਇਹਨਾਂ ਦਾ ਆਰਮੀ ਚੀਫ ਆਇਆ ਹੈਗਾ ਤੇ ਇਹਨਾਂ ਨੇ ਫੋਕਸ ਪੰਜਾਬ, ਸਾਡੇ ਸੂਬੇ ਨੂੰ ਬਹੁਤ ਵਿਸ਼ੇਸ਼ ਤੌਰ ਤੇ ਇਸ ਤੇ ਫੋਕਸ ਕੀਤਾ ਹੈ। ਤੇ ਬਟ ਅਸੀਂ ਪੰਜਾਬ ਦੇ ਵਿੱਚ ਪੀਸ ਤੇ ਹਾਰਮੋਨੀ ਬਣਾ ਕੇ ਰੱਖੀ ਹੈ ਤੇ Punjab Police is geared up to meet this challenge.
Sir, Punjab ਦੇ ਵਿੱਚ ਜਿਹੜੀ ਹੈ ਐਕਸਟੋਰਸ਼ਨਸ ਕਾਲ ਗੈਂਗਸਟਰਸ ਵੱਲੋਂ ਬਹੁਤ ਆ ਰਹੀਆਂ ਨੇ, ਇਹਦੇ ਲਈ ਜਿਹੜਾ ਪੰਜਾਬ ਪੁਲਿਸ ਕੀ ਕਰ ਰਹੀ ਹੈ?
ਅਸੀਂ ਪਿੱਛੇ ਹੀ ਇੱਕ, ਇਨਫੈਕਟ ਮੈਂ ਦੱਸਣਾ ਚਾਹਾਂਗਾ ਤੁਹਾਡੇ ਮਾਧਿਅਮ ਤੇ ਲੋਕਾਂ ਨੂੰ ਕਿ ਅਸੀਂ ਫਸਟ ਆਫ ਆਲ ਅਸੀਂ ਸੌ ਪਰਸੈਂਟ ਕੋਈ ਕਾਲ ਆਂਦੀ ਹੈ, ਅਸੀਂ ਉਸ ਕਾਲ ਨੂੰ ਰਜਿਸ ਐਫ ਆਈ ਆਰ 'ਚ ਕਨਵਰਟ ਕਰਦੇ ਹਾਂ। ਸੋ ਲੋਕਾਂ ਨੂੰ ਮੈਂ ਕਹਾਂਗਾ, ਅਸੀਂ ਇੱਕ ਨਵੀਂ ਆਰਗੇਨਾਈਜ਼ਡ ਕ੍ਰਾਈਮ ਹੈਲਪਲਾਈਨ ਵੀ ਲਾਂਚ ਕੀਤੀ ਹੈ, ਤੁਸੀਂ ਖੁੱਲ੍ਹ ਕੇ ਸਾਨੂੰ ਕਾਲ ਕਾਲਾਂ ਬਾਰੇ ਦੱਸੋ। ਅਸੀਂ ਜਦੋਂ ਐਨਾਲਾਈਜ਼ ਕੀਤਾ ਹੈ, ਤੁਸੀਂ ਹੈਰਾਨ ਹੋਵੋਗੇ, ਅੱਸੀ ਤੋਂ ਨੱਬੇ ਪਰਸੈਂਟ ਕਾਲਸ ਲੋਕਲ ਕ੍ਰਿਮੀਨਲਸ ਕਰਦੇ। ਉਹ ਕਿਸੇ ਦਾ ਗੈਂਗਸਟਰ ਦਾ ਨਾਂ ਲੈ ਲੈਂਦੇ, ਜਦੋਂ ਅਸੀਂ ਵੌਇਸ ਐਨਾਲਿਸਿਸ ਕਰਦੇ ਹਾਂ ਤਾਂ ਉਹ ਨਹੀਂ ਨਿਕਲਦਾ ਹੈ। ਸੋ ਸਾਡੇ ਇਹਦੇ 'ਚ beginning with registration, professional investigation ਕਰਕੇ ਉਸ ਨੂੰ ਟਰੇਸ ਕੀਤਾ ਜਾਵੇ, ਜਿਹੜੇ ਬੰਦੇ ਨੇ ਕਾਲ ਕੀਤੀ ਹੈ ਉਸ ਦੇ ਖਿਲਾਫ ਲੀਗਲ ਕਾਰਵਾਈ ਹੋਵੇ, ਤੇ ਨਾਲੇ ਉਹਨਾਂ ਦਾ ਪੂਰਾ ਨੈਟਵਰਕ, ਕੋਈ ਬੰਦਾ ਬਾਹਰ ਬੈਠਾ, ਇਹ ਆਮ ਟ੍ਰੈਂਡ ਦੇ ਵਿੱਚ ਕਿ ਹਰ ਬਾਹਰ ਬੈਠਾ ਬੰਦਾ ਜਿਹੜਾ ਹੈਗਾ ਉਹ ਕਾਲਾਂ ਕਰਦਾ ਹੈ, ਤੇ ਆਪਣੇ ਲੋਕਲ ਪਿੰਡ ਤੋਂ ਦੋ ਮੁੰਡੇ ਭੇਜਤੇ, ਤੇ ਉਹ ਬੇਸਿਕਲੀ ਲੋਕਾਂ ਨੂੰ ਇਸ ਖੌਫ ਤੋਂ ਬਾਹਰ ਨਿਕਲ ਕੇ ਲੋਕਾਂ ਨੂੰ ਸਾਡੇ ਕੋਲ ਆਉਣਾ ਚਾਹੀਦਾ, ਇਨਫੋਰਮੇਸ਼ਨ ਦੇਣੀ ਚਾਹੀਦੀ।
ਸਰ, ਕਾਰੋਬਾਰੀਆਂ ਤੇ ਵਪਾਰੀਆਂ ਦੇ ਵਿੱਚ ਜਿਹੜੀ ਐਕਸਟੋਰਸ਼ਨਸ ਕਾਲਸ ਨੇ, ਉਹਨੂੰ ਲੈ ਕੇ ਡਰ ਬਹੁਤ ਹੈ।
ਕਿਉਂਕਿ ਉਹ ਸੋਚਦੇ ਨੇ ਵੀ ਕਾਰੋਬਾਰ ਕਿੱਦਾਂ ਕਰਾਂਗੇ, ਜੇ ਕਿਸੇ ਦਾ ਵੱਡਾ ਕਾਰੋਬਾਰ ਹੈ ਤੇ ਉਹ ਘਬਰਾ ਜਾਂਦੇ ਆ, ਕਈ ਤਾਂ ਪੁਲਿਸ ਕੋਲ ਵੀ ਨਹੀਂ ਜਾਂਦੇ।
ਨਹੀਂ, ਉਹਨਾਂ ਨੂੰ ਕਹੋ ਨਿੱਡਰ ਹੋ ਜਾਣ ਜੀ, ਸਾਡੇ ਕੋਲ ਆਉਣ। ਅਸੀਂ ਹਰ ਕੇਸ 'ਚ ਜਿੱਥੇ ਕੋਈ ਕੋਈ ਇਸ ਤਰ੍ਹਾਂ ਦੀ ਕਾਲ ਆਊਗੀ, ਅਸੀਂ ਐਗਜ਼ੈਂਪਲਰੀ ਪਨਿਸ਼ਮੈਂਟ ਲਾਂਗੇ।
ਸਰ, ਮਤਲਬ ਕੀ ਮੈਜਰਸ ਯੂਜ਼ ਕੀਤੇ ਜਾ ਰਹੇ ਆ ਇਲੀਗਲ ਜਿਹੜੇ ਵੈਪਨਸ ਨੇ ਉਹ ਆ ਰਹੇ ਨੇ, ਉਹਨਾਂ ਨੂੰ ਰੋਕਣ ਦੇ ਵਾਸਤੇ ਜਾਂ ਫਿਰ ਲੋਕਾਂ ਦੇ ਵਿੱਚ ਜਿਹੜੀ ਸਪਲਾਈ ਚੇਨ ਬਣੀ ਹੋਈ ਹੈ, ਇਹਨੂੰ ਰੋਕਣ ਵਾਸਤੇ ਕੁਝ ਖਾਸ?
ਨਹੀਂ, ਇਹ ਇਹਨਾਂ ਨੇ ਬੜਾ ਵੈਲਿਡ ਪੁਆਇੰਟ ਹੈ, ਅਸੀਂ ਵੀ ਨੋਟਿਸ ਕੀਤਾ ਸੀਗਾ ਕਿ ਹੁਣ ਆਈਐਸਆਈ ਦੀ ਸਟ੍ਰੈਟਜੀ ਹੈ ਕਿ ਡਰੱਗਸ ਦੇ ਨਾਲ ਨਾਲ ਉਹ ਸਮਾਲ ਵੈਪਨਸ ਉਹਨਾਂ ਨੇ ਪੁਸ਼ ਕਰਨਾ ਸ਼ੁਰੂ ਕੀਤਾ ਹੈ।
ਹੂੰ
ਤਾਂ ਪਿਛਲੇ ਪੰਜ ਛੇ ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਖੇਪਾਂ ਆਈਆਂ, ਅਸੀਂ ਕਾਫੀ ਰਿਕਵਰੀ ਵੀ ਕੀਤੀ ਹੈ। ਇੱਕ ਤੇ ਜਿਵੇਂ ਐਟ the source ਹੈ ਕਿ ਜਦੋਂ ਟਰਾਂਸ ਬਾਰਡਰ ਸ਼ਿਪਮੈਂਟ ਆਂਦੀ ਹੈ, ਡਰੋਨਸ ਜਿਹੜੇ ਹੈਗੇ ਉਹ ਡਿਟੈਕਟ ਹੋ ਰਹੇ ਹੈ। ਡਿਟੈਕਸ਼ਨ ਰੇਟ ਜਿਹੜੀ ਹੈਗੀ ਉਹ ਬੀਐਸਐਫ ਦੀ ਵੀ ਪਹਿਲੇ ਤੋਂ ਬਹੁਤ ਬਿਹਤਰ ਹੈ। ਸੋ ਉਸ ਤੋਂ ਬਾਅਦ ਜਦੋਂ ਇਨਵੈਸਟੀਗੇਸ਼ਨ ਹੁੰਦੀ ਹੈ, ਜਿਵੇਂ ਕੋਈ ਡਰੋਨ ਡ੍ਰੌਪਿੰਗ ਜ਼ੋਨ ਹੈ, ਉਸ ਦੇ ਵਿੱਚ ਅਸੀਂ ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹਾਂ, ਕਿਹੜੇ ਬੰਦੇ ਉੱਥੇ ਜਾ ਕੇ ਟੈਕਨੀਕਲੀ ਅਸੀਂ ਪਤਾ ਕਰਦੇ ਹਾਂ through tower dump analysis, other mechanisms. So ਇੱਕ ਸਾਡਾ ਇੱਕ ਐਫਰਟ ਹੈ ਕਿ ਜਿਹੜੇ ਇਹਨਾਂ ਨੂੰ ਵੈਪਨਸ ਨੂੰ ਟਰੇਸ ਕੀਤਾ ਜਾਏ, ਡਿਸਟ੍ਰੀਬਿਊਸ਼ਨ ਅੱਗੇ ਨਾ ਹੋਵੇ। ਇੱਕ this is the main source of illegal weapons. Otherwise hinterland ਤੋਂ ਵੀ ਆਉਂਦੇ ਆ, ਮਤਲਬ ਮੱਧ ਪ੍ਰਦੇਸ਼ ਵਗੈਰਾ 'ਚ ਜਿਹੜੇ
ਸਰ, ਜਿਹੜਾ ਪਾਕ
ਜੀ।
ਵੈਪਨਸ ਬਣ ਕੇ ਇਲੀਗਲੀ ਉਹ ਵੀ ਸਾਡੇ ਕੋਲ ਇੱਥੇ ਆਉਂਦੇ।
ਸਰ, ਜਿਹੜਾ ਫੰਡਿੰਗ ਪਾਕਿਸਤਾਨ ਨੂੰ ਜ- ਇੱਥੋਂ ਡਰੱਗਸ ਦੀ ਫੰਡਿੰਗ ਜਾ ਰਹੀ ਹੈ, ਉਹ ਕੋਈ ਨੈਟਵਰਕ ਬ੍ਰੇਕ ਹੋਇਆ ਇਸ ਟਾਈਮ?
ਅਸੀਂ ਇਸ ਇਸ ਕੈਂਪੇਨ ਦੇ ਵਿੱਚ ਚੌਂਹਠ ਹਵਾਲਾ ਆਪਰੇਟਰਸ ਅਰੈਸਟ ਕੀਤੇ ਹੈ। ਤਕਰੀਬਨ ਚੌਦਾਂ ਕਰੋੜ ਦੀ ਜਿਹੜੀ ਹਵਾਲਾ ਮਨੀ ਰਿਕਵਰ ਹੋਈ ਹੈ। ਸੋ ਸਾਡਾ ਸਪੈਸ਼ਲ ਫੋਕਸ ਹੈਗਾ ਕਿ ਇਹ ਫੰਡਿੰਗ ਚੋਕ ਹੋਵੇ, ਮਤਲਬ ਕਈ ਦੁਬਈ ਬੇਸਡ ਆਪਰੇਟਰਸ ਨਾਲ, ਦੂਜੇ ਫੋਰਨ ਕੰਟਰੀਜ਼ 'ਚ ਬੈਠੇ ਨਾਲ ਲਿੰਕਸ ਜਿਹੜੇ ਉਹ ਐਕਸਪੋਜ਼ ਹੋਏ ਹੈ। ਅਸੀਂ ਇੱਥੇ ਉਹਨਾਂ ਦੇ ਬੰਦੇ ਫੜੇ ਹੈ ਤੇ ਇਸ ਤੇ ਕਾਫੀ ਕੰਮ ਹੋਇਆ ਹੈ ਕਿ ਤਾਂ ਕਿ ਜਿਹੜੀ ਫੰਡਿੰਗ ਵਾਪਸ ਪਾਕਿਸਤਾਨ ਨਾ ਜਾ ਸਕੇ।
ਸਰ, ਹਲੇ ਏ ਕੇ ਸੰਤਾਲੀ ਬਰਾਮਦ ਹੋਈਆਂ ਤੇ ਜਵਾਨਾਂ ਨੂੰ ਲੈ ਕੇ ਥੋੜਾ ਤਣਾਅ ਜਿਹਾ ਚੱਲ ਰਿਹਾ ਹੈ, ਕੋਈ ਇਦਾਂ ਦੀ ਮੂਵਮੈਂਟ ਆ ਰਹੀ ਹੈ ਕੋਈ ਇਦਾਂ ਦੀ?
ਨਹੀਂ, ਕਾਫੀ ਕੋਸ਼ਿਸ਼ ਹੈ ਜੀ। ਇਨਫੈਕਟ ਇੱਕ ਸਾਡਾ ਔਨਗੋਇੰਗ ਆਪਰੇਸ਼ਨ 'ਚ ਅੱਜ ਸਵੇਰੇ ਅਸੀਂ ਆਰਪੀਜੀ ਵੀ ਰਿਕਵਰ ਕੀਤਾ ਹੈ। ਸੋ ਇਹ ਚੱਲਦਾ ਰਹਿੰਦਾ because Pakistan ਦੀ ਕੋਸ਼ਿਸ਼ ਹੈ, ਉਹ ਚਾਹੁੰਦੇ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਪੀਸ ਉਹ ਮੇਨਟੇਨ ਨਾ ਰਹੇ।
ਸਰ, ਜਿਹੜੀ ਪੁਲਿਸਿੰਗ ਦੀ ਨਵੀਂ ਪਨੀਰੀ ਆ ਰਹੀ ਹੈ, ਸਾਰੀ ਤਕ ਤਕ- ਤਕਰੀਬਨ ਮੋਬਾਈਲ ਤੇ ਹੁੰਦੀ ਹੈ, ਨਾਕੇ ਤੇ ਜਾ ਮੋਬਾਈਲ ਤੇ ਰੀਲ ਬਣਾ ਰਹੀ ਹੈ, ਕੁਝ ਬਣਾ ਰਹੀ ਹੈ, ਤੇ ਪੁਰਾਣੀ ਪਨੀਰੀ ਖਤਮ ਹੋ ਰਹੀ ਹੈ। ਇਹਤੇ ਕੋਈ ਲੱਗਦਾ ਤੁਹਾਨੂੰ ਕੋਈ ਡਿਫਰੈਂਸ ਹੈ ਇਹਨਾਂ 'ਚ?
ਦੇਖੋ ਜੀ, ਅਸੀਂ ਸਾਨੂੰ ਲੀਵਰ ਜਿਹੜੀ ਪੁਲਿਸ ਦੇ ਇੱਕ ਤੇ ਔਨਗੋਇੰਗ ਪ੍ਰੋਸੈਸ ਹੈ ਕਿ ਜਿਵੇਂ ਪੁਰਾਣੇ ਅਫਸਰ ਹੁੰਦੇ ਉਹਨਾਂ ਦਾ ਐਕਸਪੀਰੀਅੰਸ ਯੂਟਿਲਾਈਜ਼ ਕੀਤਾ ਜਾਵੇ, ਜਿਹੜੇ ਨਵੇਂ ਅਫਸਰ ਹੈਗੇ ਉਹ ਪੜ੍ਹੇ ਲਿਖੇ ਹੈਗੇ, ਟੈਕ ਸੈਵੀ ਹੈਗੇ। ਸੋ ਦੋਵਾਂ ਦੀ ਕੰਬੀਨੇਸ਼ਨ ਜਿਹੜੀ ਮਤਲਬ ਇੱਕ ਇਫੈਕਟਿਵ ਪੁਲਿਸਿੰਗ ਕਰ ਸਕਦੀ
ਕੀ ਕੋਈ ਵਧਾ ਰਿਹਾ ਨਾ ਸਮਾਂ, ਕੋਈ ਵਧਾ ਰਿਹਾ ਇੱਦਾਂ ਦੀ ਦੋ ਸਾਲ ਦਾ?
ਹੈ ਜੀ।
ਕੋਈ ਦੋ ਸਾਲ ਦਾ ਸਮਾਂ ਵਧਾ ਰਿਹਾ ਜਿਹੜਾ ਐਕਸਪੀਰੀਅੰਸ ਹੋਲਡ ਹੈ ਆਪਣੇ ਕੋਲ?
ਤੇ ਇਹ ਤੇ ਗਵਰਨਮੈਂਟ ਦੇ ਪਰਵਿਊ ਚ ਹੈਗਾ। ਦੇਖੋ, ਕਈ ਹੁਣ ਰਿਟਾਇਰਮੈਂਟ ਏਜ ਸੱਠ ਹੋ ਗਈ, ਇਸ ਤੇ ਹਜੇ ਇਹ state government has to take a call on this. Thank you very much.
ਆਈਏ ਸਰ।